ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਤੇ ਇਸ ਦਾ ਅਸਰ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵਿਖਣਾ ਸ਼ੁਰੂ ਹੋ ਗਿਆ ਹੈ। ਸਤਲੁਜ ਦਰਿਆ ਨੇ ਆਪਣੇ ਨਾਲ ਲੱਗਦੇ ਕਈ ਨਿਚਲੇ ਇਲਾਕਿਆਂ ਨੂੰ ਚਪੇਟ ਦੇ ਵਿੱਚ ਲੈ ਲਿਆ ਹੈ ਜਾਂ ਪਿੰਡਾਂ ਦੇ ਵਿੱਚ ਗਾਰਾ ਜਿਹੜਾ ਕਿ ਵੇਖ ਸਕਦੇ ਹੋ, ਨਿਹਾਲਾ, ਲਵੇਰਾ, ਮੁੱਠਿਆਵਾਲਾ, ਬਡਾਲਾ ਅਤੇ ਹੋਰ ਕਈ ਜ਼ਮੀਨਾਂ, ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਨੇ ਹਜ਼ਾਰਾਂ ਏਕੜ ਫਸਲ ਨੂੰ ਆਪਣੀ ਚਪੇਟ ਦੇ ਵਿੱਚ ਇਸ ਪਾਣੀ ਨੇ ਲੈਣਾ ਸ਼ੁਰੂ ਕਰ ਦਿੱਤਾ ਹੈ। ਪਹਾੜੀ ਇਲਾਕਿਆਂ ਦੇ ਵਿੱਚ ਤੇਜ਼ ਬਰਸਾਤ ਲਗਾਤਾਰ ਹੋ ਰਹੀ ਹੈ, ਕਈ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਹੁਣ ਮੈਦਾਨੀ ਇਲਾਕੇ ਦੇ ਵਿੱਚ ਸਤਲੁਜ ਦਰਿਆ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਉੱਥੇ ਇਸ ਮੌਕੇ ਐਸਡੀਐਮ ਗੁਰਮੀਤ ਸਿੰਘ ਤੇ ਵਿਧਾਇਕ ਰਣਬੀਰ ਸਿੰਘ ਹਾਲਾਤਾਂ ਦਾ ਜਾਇਜ਼ਾ ਲੈਣ ਵੀ ਪੁੱਜੇ ਨੇ। ਸੜਕਾਂ ਤੇ ਪਾਣੀ ਨਿਕਲ ਰਿਹਾ, ਲੋਕ ਕਸ਼ਤੀਆਂ ਦੇ ਵਿੱਚ ਬਾਹਰ ਆ ਰਹੇ ਨੇ ਜਾਂ ਹੱਥ ਵੱਡੀ ਲੱਕੜੀ ਦੀ ਡਾਂਗ ਫੜ ਕੇ ਪਾਣੀ 'ਚ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਲੋਕਾਂ ਦੇ ਘਰਾਂ ਦੇ ਇਰਦ ਗਿਰਦ ਕਿਸ ਕਦਰ ਪਾਣੀ ਜਮ੍ਹਾਂ ਹੋ ਗਿਆ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਅੰਦਾਜ਼ਾ ਲਗਾ ਸਕਦੇ ਹੋ।
ਕਿਹੜਾ ਪਿੰਡ ਹੈ ਜੀ ਔਰ ਪਾਣੀ ਕਿੱਥੋਂ ਆਇਆ ਹੈਗਾ?
ਮੈਂ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਰਾ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤੇ ਕੋਟੀ ਕੋਟ ਧੰਨਵਾਦ ਤੁਹਾਡੇ ਚੈਨਲ ਦਾ ਜੀ, ਜਿਹੜੇ ਸਾਡੇ ਗਰੀਬਾਂ ਦੀ ਸਾਰ ਲੈਣ ਵਾਸਤੇ ਆਏ ਜੇ, ਤੇ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਪਤਾ ਲਿਆ ਵਾ। ਭਾਵੇਂ ਉਹਨਾਂ ਲੇਟ ਹੀ ਲਿਆ ਵਾ, ਪਰ ਦਹੀਂ ਪੰਦਰਾਂ ਦਿਨ ਹੀ ਸਾਡੇ ਕੋਲ ਆ ਤੇ ਗਏ ਆ। ਸਾਨੂੰ ਬਹੁਤ ਵਧੀਆ ਵਾ ਵੀ ਇਹਨੇ ਨਾਲ ਸਾਨੂੰ ਸਕੂਨ ਹੋ ਗਿਆ ਵਾ ਵੀ ਸਾਡਾ ਵੀ ਕੋਈ ਵਾਲੀ ਵਾਰਸ ਹੈਗਾ ਜੀ।
ਇਹ ਕਿਹੜਾ ਇਹ ਕਿਹੜਾ ਪਿੰਡ ਹੈ ਜਿੱਥੇ ਪਾਣੀ ਆਇਆ ਹੈ?
ਪਿੰਡ ਧੀਰਾ ਘਰ ਆ ਜੀ।
ਔਰ ਇਹਦੇ ਆਲੇ ਦੁਆਲੇ ਕਿੱਥੇ ਕਿੱਥੇ ਪਾਣੀ ਆਇਆ?
ਇਹਦੇ ਆਲੇ ਦੁਆਲੇ ਪਿੰਡ ਕਾਮਲ ਵਾਲਾ, ਨਿਹਾਲਾ ਲਵੇਰਾ, ਮੁੱਠਿਆਂ ਵਾਲਾ, ਇੱਧਰ ਟੱਲੀ ਗੁਲਾਮ, ਬੰਡਾਲਾ, ਇਹ ਜਿਹੜੇ ਸਾਰੇ ਪਿੰਡ ਨਾਲ ਨਾਲ ਲੱਗਦੇ ਜੀ। ਲਗਭਗ ਜਿਹੜੀ ਸਾਡੀ ਛੇ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਡੁੱਬ ਚੁੱਕੀ ਆ ਜੀ ਲਗਭਗ।
ਕਈ ਘਰ ਵੀ ਚਪੇਟ 'ਚ ਆਏ ਆ ਪਾਣੀ ਦੇ।
ਘਰ ਸਾਰੇ ਚਪੇਟ ਚ ਆਏ ਆ ਜੀ। ਲਗ ਪਾਣੀ ਦਾ ਪੱਧਰ ਵਧਿਆ ਜੀ।
ਪਾਣੀ ਦਾ ਪੱਧਰ ਵਧਿਆ ਹੋਇਆ ਇਸ
ਲਗਭਗ ਸਾਡੇ ਜਿਹੜੇ ਆ ਕੋਈ ਚਾਰ ਪੰਜ ਸੌ ਘਰ ਜਿਹੜਾ ਪਾਣੀ ਦੀ ਲਪੇਟ ਦੇ ਵਿੱਚ ਆ, ਤੁਸੀਂ ਵੇਖਣ ਡਏ ਜੇ। ਇੱਧਰ ਅੱਗੇ ਦੋ ਹਜ਼ਾਰ ਤੇਈ ਦੇ ਜਿਹੜੇ ਆ ਲੋਕਾਂ ਦੇ ਘਰ ਢੱਠੇ ਆ, ਉਹ ਤਰਪਾਲਾਂ ਲਾ ਕੇ ਬੈਠੇ ਆ ਜੀ। ਸਾਡੀ ਕਿਸੇ ਨੇ ਵੀ ਸਾਰ ਨਹੀਂ ਸੁਣੀ। ਤੇ ਆ ਧੰਨਵਾਦ ਸਾਡੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸਾਰ ਲੈ ਲਈ ਆ। ਪਰ ਇਹ ਸਾਡੇ ਆਪਣੇ ਆ, ਸਾਨੂੰ ਇਹਨਾਂ ਤੇ ਗੁੱਸਾ ਵੀ ਹੈਗਾ ਵਾ। ਤੇ ਜਿੰਨਾ ਵੀ ਦੋ ਹਜ਼ਾਰ ਤੇਈ ਦੇ ਵਿੱਚ ਨੁਕਸਾਨ ਹੋਇਆ ਇਹ ਸਾਡੇ
ਇੱਥੇ ਬੋਟਾਂ ਵੀ ਘਰ ਤੱਕ ਜਿਹੜੀਆਂ ਪਹੁੰਚ ਰਹੀਆਂ ਹੈਗੀਆਂ ਨੇ, ਜਿਹੜੇ ਘਰ ਪਾਣੀ ਦੀ ਚਪੇਟ 'ਚ ਹੈਗੇ ਆ।
ਵੋਟ ਸਾਡੇ ਕੋਲ ਹੈ ਹੀ ਨਹੀਂ ਤੇ ਪਹੁੰਚਣਾ ਕੀ ਹੈ ਜੀ।
ਉਹ ਜਿਹੜੀ ਪਿੱਛੇ ਆ ਰਹੀ ਕਿਸ਼ਤੀ,
ਉਹ ਟੁੱਟੀ ਜਿਹੀ ਕਿਸ਼ਤੀ, ਉਹ ਜਵਾਕ ਲਈ ਫਿਰਦੇ, ਉਹ ਉਹਦੇ ਵਿੱਚ ਜੇ ਪੰਜ ਉਹ 'ਚ ਜੇ ਪੰਜ ਜਣੇ ਚੜ੍ਹਨ ਤੇ ਚਾਰ ਜਣੇ ਪਾਣੀ ਕੱਢਣ ਨੂੰ ਚਾਹੀਦੇ ਆ ਜੀ, ਉਹ ਵੀ ਬੇਕਾਰ ਹੀ ਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਸਰ, ਕੀ ਸਿਚੁਏਸ਼ਨ ਹੈਗੀ ਹੈ ਜੀ ਸਤਲੁਜ ਦੀ ਇਸ ਟਾਈਮ ਔਰ ਕਿਹੜੇ ਪਿੰਡ ਇਫੈਕਟਡ ਹੋਏ ਹੈ ਜੀ? ਜੀ।
ਇਹ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਿਰੋਜ਼ਪੁਰ ਦੇ ਧੀਰਾ ਕਾਰਾ ਪਿੰਡ ਹੈਗਾ, ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ, ਇਹਦੇ 'ਚ ਥੋੜ੍ਹਾ ਪਾਣੀ ਭਰਿਆ ਹੈਗਾ, ਪਰ ਇਹ ਆ ਕਿ ਅੱਗਿਓਂ ਰਿਲੀਜ਼ ਹੋ ਰਿਹਾ ਵਾ। ਤੇ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਰੀਕ ਹੈਗੀ ਆ, ਜਿਹੜਾ ਦਰਿਆ ਦੇ ਵਿੱਚੋਂ ਕਰੀਕ 'ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ,
ਜਦੋਂ ਸਰ ਅ, ਸਤਲੁਜ ਦਰਿਆ 'ਚ ਪੱਧਰ ਵੱਧਦਾ ਹੈ ਤਾਂ ਫਿਰ ਇਹ ਓਵਰਫਲੋ ਹੋ ਕੇ ਪਾਣੀ ਇੱਧਰ ਨੂੰ ਆਉਂਦਾ ਹੈ।
ਬਿਲਕੁਲ ਓਵਰਫਲੋ ਹੋ ਕੇ ਪਾਣੀ ਆਇਆ ਇੱਧਰ ਜੀ।
ਤੇ
ਕਿੰਨੇ ਕੁ ਘਰ ਸਰ ਅੱਗੇ ਇਫੈਕਟਡ ਹੈਗੇ ਨੇ ਔਰ ਜਿਹੜਾ ਬੋ- ਲੋਕੀ ਬੋਟਸ ਨਾਲ ਆ ਜਾ ਰਹੇ ਨੇ, ਉਹਨਾਂ ਨੂੰ ਅਹ, ਜਿਹੜਾ ਖਾਣ ਪੀਣ ਨੂੰ ਜਾਂ ਚਾਰੇ ਲਈ ਕੋਈ ਇੰਤਜ਼ਾਮ ਕੀਤਾ?
ਇਹ ਇੱਥੇ ਜਿੱਦਾਂ ਆਪਾਂ ਦੇਖਦੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ, ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ, ਸਾਡੇ ਪ੍ਰਬੰਧ ਹੈਗੇ ਆ, ਪਰ ਇਹ ਅਜੇ ਆਉਣਾ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਹੀ ਰਹਿਣਾ ਚਾਹੁੰਦੇ ਆ।
ਪੰਜ ਸੱਤ ਸੌ ਘਰ ਹੈਗਾ ਜੀ
ਤੇ ਉਹਦੇ ਵਿੱਚ ਇਹ ਆ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ। ਕੱਲ੍ਹ ਜੇ ਆਪਣੇ ਡੀ ਐਮ ਓ ਜਿਹੜਾ ਡਿਸਟ੍ਰਿਕਟ ਮੰਡੀ ਅਫਸਰ ਹੈਗਾ, ਉਹਦੀ ਡਿਊਟੀ ਲਗਾਈ ਆ, ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ। ਇੱਦਾਂ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ, ਉਹਨਾਂ ਵੱਲੋਂ ਆਪਣੇ ਪੈਕਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ, ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ ਜੇ ਜ਼ਰੂਰਤ ਪੈਂਦੀ ਆ। ਤੇ
ਕਿੰਨੇ ਕੁ ਘਰ ਇਫੈਕਟਡ ਨੇ ਸਰ ਇੱਧਰ ਜਿਹੜੇ ਪਾਣੀ ਨਾਲ ਘਿਰੇ ਹੋਏ ਨੇ?
ਘਰ ਇਹਦੇ ਵਿੱਚ ਆਪਾਂ ਦੇਖ ਸਕਦੇ ਵਿਰਲੇ ਵਿਰਲੇ ਘਰ। ਟੋਟਲ ਕਿੰਨੀ ਆਬਾਦੀ ਹੈਗੀ ਇੱਥੇ ਪਿੰਡਾਂ ਦੇ ਵਿੱਚ ਇਹਦੀ?
ਟੋਟਲ ਇੱਥੇ ਹੈਗੀ ਹੈ ਜੀ ਅਹ ਮੇਰੇ ਖਿਆਲ ਆ
ਢਾਣੀਆਂ ਦੇ ਵਿੱਚ ਹੈਗੇ ਨਾ, ਵਿਰਲੇ ਵਿਰਲੇ ਘਰ ਹੈਗੇ, ਇਹਦੇ ਵਿੱਚ ਕੋਈ ਉਹੀ ਇਫੈਕਟਡ ਹੋਏ ਆ ਜੇ।
ਜਾਣੀ ਕਿ ਜਿਹੜੇ ਡੁੱਬੇ ਲੋਕ ਆ ਉਹ ਚਾਰ ਚਾਰ ਸੌ ਘਰ ਜਿਹੜਾ ਡੁੱਬੇ ਲੋਕ ਆ ਉਹ ਆ।
ਤਾਂ ਸਰ ਅ, ਪਿੱਛੋਂ ਪਾਣੀ ਦਾ ਫਲੋ ਕਿੰਨਾ ਆ ਰਿਹਾ ਹੈ ਔਰ ਅੱਗੇ ਛੱਡਿਆ ਜਾ ਰਿਹਾ ਹੈ ਪਾਣੀ?
ਬਿਲਕੁਲ ਅੱਗੇ ਹੁਸੈਨੀ ਵਾਲੇ ਤੋਂ ਵੀ ਰਿਲੀਜ਼ ਹੋ ਰਿਹਾ ਪਾਣੀ, ਤੇ ਪਿੱਛੇ ਜਿੱਦਾਂ ਪਹਾੜੀ ਏਰੀਏ ਦੇ ਵਿੱਚ ਜ਼ਿਆਦਾ ਬਾਰਿਸ਼ ਪੈਣ ਕਾਰਨ ਤੇ ਬਿਆਸ ਦਰਿਆ ਦਾ ਜਿਹੜਾ ਲੈਵਲ ਵਧਣ ਕਾਰਨ ਇਹਦੇ 'ਚ ਜਿਹੜਾ ਵਾ ਇੱਥੇ ਪਾਣੀ ਦਾ ਰਾਈਜ਼ ਹੋ ਗਿਆ।
ਹਰੀਕੇ ਤੋਂ ਡਾਊਨ ਕਿੰਨਾ ਆ ਰਿਹਾ ਸਰ ਤੁਹਾਨੂੰ?
ਹਰੀਕੇ ਤੋਂ ਜਿਹੜੀ ਕੱਲ੍ਹ ਗੱਲ ਕੀਤੀ ਸੀਗੇ, ਸੱਤਰ ਤੋਂ ਲੈ ਕੇ ਅੱਸੀ ਦੇ ਕਰੀਬ ਕਰੀਬ ਆ ਰਿਹਾ ਹੈਗਾ।
ਤਾਂ ਪੂਰੀ ਨਜ਼ਰ ਸਰ ਰੱਖੀ ਹੋਈ ਹੈ।
ਅੱਗੇ ਅੱਗੇ ਹੁਸੈਨੀਵਾਲਾ ਤੋਂ ਵੀ ਨੀਚੇ ਡਾਊਨ ਕੀਤਾ ਜੀ?
ਬਿਲਕੁਲ ਬਿਲਕੁਲ, ਅਸੀਂ ਡੇਲੀ ਦੀ ਡੇਲੀ ਹਸਾਨੀ ਵਾਲਾ ਤੋਂ ਵੀ ਜਾ ਰਿਹਾ ਨੀਚੇ, ਤੇ ਅਸੀਂ ਪੂਰੀ ਆ ਕਦੀ ਹੁਸੈਨੀ ਵਾਲਾ ਕਦੀ ਇੱਥੇ ਵਾਰ-ਵਾਰ ਆ ਰਿਹਾ ਵੀ ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਕਿ ਜਿਹੜਾ ਇਹ ਪਾਣੀ ਆ ਬਸ ਇੱਕ ਦੋ ਦਿਨਾਂ ਦੇ ਵਿੱਚ ਸਮੂਥਲੀ ਇੱਥੋਂ ਨਿਕਲ ਜਾਵੇ ਤੇ ਕਿਸੇ ਵੀ ਤਰ੍ਹਾਂ ਦੀ ਜਾਨ ਮਾਲ ਦੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਪ੍ਰਸ਼ਾਸਨ
ਸਰ, ਕਿਤੇ ਨਾ ਕਿਤੇ ਹੁਣ ਫਲੱਡ ਲੋ ਜ਼ੋਨ 'ਚ ਹੈ ਜੀ, ਕਿਉਂਕਿ ਪੰਜਾਹ ਹਜ਼ਾਰ ਤੋਂ ਦੱਸਿਆ ਜਾਂਦਾ ਕਿ ਜੇ ਜ਼ਿਆਦਾ ਹੋਵੇ ਤੇ ਲੋ ਜ਼ੋਨ 'ਚ ਆ ਜਾਂਦੇ ਆ ਜੀ
ਬਸ ਲੋ ਜ਼ੋਨ ਦੇ ਵਿੱਚ ਹੀ ਆਪਾਂ ਸਮਝ ਸਕਦੇ ਹਾਂ ਕਿ ਫਲੱਡ ਦੀ ਸਿਚੁਏਸ਼ਨ ਹੈਗੀ ਆ, ਤੇ ਕੋਸ਼ਿਸ਼ ਇਹ ਆ ਪ੍ਰਸ਼ਾਸਨ ਤੇ ਦੇਖੋ ਲੱਗੇ ਐਮ ਐਲ ਏ ਸਾਹਿਬ ਵੀ ਆਏ ਸੀ, ਮੈਂ ਵੀ ਅਸੀਂ ਲਗਾਤਾਰ ਦੋ ਤਿੰਨ ਦਿਨ ਤੋਂ ਮੈਂ ਇੱਥੇ ਘੁੰਮ ਰਿਹਾ, ਮੇਰੇ ਤਹਿਸੀਲਦਾਰ ਕਾਨੂੰਗੋ ਪਟਵਾਰੀ ਵੀ ਸਾਰੇ ਫੀਲਡ ਦੇ ਵਿੱਚ ਹੈਗੇ ਆ, ਤੇ ਅਸੀਂ ਬਕਾਇਦਾ ਪਬਲਿਕ ਦੇ ਨਾਲ ਜਿਹੜੀਆਂ ਕਿਸਾਨ ਯੂਨੀਅਨ ਵੀ ਸਾਡੇ ਕੁਛ ਤਾਲਮੇਲ 'ਚ ਹੈਗੀਆਂ, ਉਹ ਵੀ ਸਾਨੂੰ ਅਪਰੋਚ ਕਰ ਰਹੀਆਂ, ਤੇ ਅਸੀਂ ਸਾਰਿਆਂ ਦੇ ਨਾਲ ਤਾਲਮੇਲ ਕਰਦੇ ਹੋਏ, ਅਸੀਂ ਪਬਲਿਕ ਦੇ ਨਾਲ ਤਾਲਮੇਲ ਕਰਦੇ ਹੋਏ ਪੂਰੀ ਨਜ਼ਰ ਰੱਖੀ ਹੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਕਿਸੇ ਨੂੰ ਨਾ ਆਵੇ।
ਜੀ। ਜੇ ਸਰ ਜ਼ਰੂਰਤ ਪੈਂਦੀ ਹੈ ਤੇ ਇੰਤਜ਼ਾਮ ਪੂਰੇ ਕਰ ਲਈ ਤੇ ਗਏ ਜੀ, ਚਾਰਾ ਜਾਂ ਲੋਕਾਂ ਦੀ ਸੇਫਟੀ?
ਇੰਤਜ਼ਾਮ ਪੂਰੇ ਹੈਗੇ ਜੀ, ਬਿਲਕੁਲ ਬਿਲਕੁਲ ਸਾਡੇ ਇੰਤਜ਼ਾਮਾਂ। ਮੈਂ ਇੱਥੇ ਜਿਹੜੇ ਹੈਗੀਆਂ ਟੀਮਾਂ ਲਗਾਈਆਂ ਹੈਗੀਆਂ ਡੀ ਸੀ ਸਾਹਿਬ ਵੱਲੋਂ, ਏਡੀ ਸਾਹਿਬ ਵੱਲੋਂ ਵੀ ਜਿਹੜੀਆਂ ਕਲਸਟਰ ਵਾਈਜ਼ ਜਿਹੜੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਗਈਆਂ, ਜਿਹਦੇ ਵਿੱਚ ਪੰਜ ਪੰਜ ਛੇ ਛੇ ਜਿਹੜੇ ਆ ਮੁਲਾਜ਼ਮ ਸ਼ਾਮਲ ਹੈਗੇ ਆ। ਹਰੇਕ ਡਿਪਾਰਟਮੈਂਟ ਦਾ ਬੰਦਾ, ਜਿੱਦਾਂ ਫੂਡ ਸਪਲਾਈ ਹੋ ਗਿਆ, ਹੈਲਥ ਵਾਲੇ ਹੋ ਗਏ, ਰੈਵਨਿਊ ਵਾਲੇ ਹੋ ਗਏ ਜਾਂ ਐਗਰੀਕਲਚਰ ਵਾਲੇ, ਉਹ ਸਾਰੇ ਬੰਦੇ ਲਗਾਏ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਟਾਈਪ ਦੀ ਹੋਵੇ ਤੇ ਉਹ ਸੰਬੰਧਿਤ ਡਿਪਾਰਟਮੈਂਟ ਵਾਲਾ ਬੰਦਾ ਉਹਨੂੰ ਅਸੈਸ ਕਰਕੇ ਉਹ ਸਾਡੇ ਧਿਆਨ 'ਚ ਲਿਆ ਦੇ ਤੇ ਉਹ ਮੌਕੇ ਮੁਤਾਬਕ ਮੰਗ ਪੂਰੀ ਕੀਤੀ ਜਾ ਸਕੇ।